ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਤੇ ਅੱਜ ਦੇ ਬਲੌਗ ਵਿੱਚ ਵੀ ਆਪਾਂ ਚੱਲੇ ਆਂ, ਮੈਚ ਆਪਣਾ 8:30 ਵਜੇ ਖੇਡਣ ਜਾ ਰਹੇ ਆਂ। ਤੇ ਉਸ ਤੋਂ ਬਾਅਦ ਬਈ ਦੇਖਦੇ ਆਂ ਜਿੱਤਦੇ ਆਂ ਕਿ ਹਾਰਦੇ ਆਂ। ਹੱਸ ਵਰਗੇ ਆਉਂਦੇ ਆ ਤੇ ਆਪਾਂ ਚੱਕ ਲਈ ਬੈਟ, ਬੈਟ HS ਤੇ ਇੱਕ ਦੂਸਰਾ ਬੈਟ ਹੈਗਾ। ਦੇਖਦੇ ਆਂ ਕੀ ਬਣਦਾ ਅੱਜ। ਬੂਟ ਪਾ ਲਈਏ ਜੀ, ਬੂਟ ਆਪਣੇ ਕਿੱਥੇ ਆ?
ਚਲੋ।
ਲਓ ਜੀ, ਆਪਾਂ ਪਾ ਲਿਆ ਬੂਟ ਤੇ ਆਪਾਂ ਵੇਟ ਕਰ ਰਹੇ ਹਾਂ ਹੱਸ ਦੀ। ਹੱਸ ਓਏ, ਆ ਜਾ ਬਈ ਛੇਤੀ। ਲਓ ਜੀ, ਇਹ ਆਪਣੇ ਬੈਟ। ਲੌਕ ਲੱਗਿਆ, ਚਾਬੀ। ਆਪਾਂ ਚੱਲਾਂਗੇ ਜੀ ਗੱਡੀ ਤੇ। ਚਲੋ ਜੀ, ਆਪਾਂ ਉਡੀਕਦੇ ਹਾਂ ਹੱਸ ਨੂੰ ਤੇ ਉਸ ਤੋਂ ਬਾਅਦ ਦੇਖਦੇ ਹਾਂ ਕਿ ਕੀ ਮਾਹੌਲ ਆ। ਉਡੀਕ ਰਹੇ ਹਾਂ ਜੀ, ਦੇਖੋ ਕਦੋਂ ਆਉਣਗੇ।
ਲਓ ਵੀ ਮਿੱਤਰੋ, ਹੁਣ ਪਹੁੰਚ ਗਏ ਸੀ ਗਰਾਊਂਡ 'ਚ ਤੇ ਦੇਖਦੇ ਆਂ ਕੀ ਬਣਦਾ ਅੱਗੇ। ਲਓ ਜੀ, ਮੈਚ ਚੱਲੀ ਜਾਂਦਾ ਪਹਿਲਾਂ, ਇਹ ਤੋਂ ਬਾਅਦ ਅਸੀਂ ਵੇਟ ਕਰ ਰਹੇ ਆਂਗੇ ਵੀ ਵਾਰੀ ਸਾਡੀ ਕਦੋਂ ਆਊਗੀ। ਅਗਲਾ ਮੈਚ ਆ ਵੀ ਸਾਡਾ ਇਸ ਤੋਂ, ਤੇ ਉਦੋਂ ਬਾਅਦ ਦੇਖਦੇ ਆਂ ਕੀ ਰਿਜ਼ਲਟ ਮਿਲਦਾ। ਲਓ ਵੀ ਮੁੰਡੇ ਚਾਹ ਪੀ ਕੇ ਹੋਣਗੇ ਟੈਟ, ਪਾਣੀ ਪੂਣੀ ਪੀ ਲਿਆ ਤੇ ਮੁੰਡਿਓ ਬੈਸਟ ਆਫ ਲੱਕ ਕਰਨਾ ਆਪਾਂ ਅੱਜ। ਵੇਖਦੇ ਆਂ ਵੀ ਕਿੰਨਾ ਕੁ ਚਾਹ ਦਾ ਮੁੱਲ ਮੋੜਨਗੇ। ਗਰਲਾਲ ਬਾਈ, ਗਰਲਾਲ ਬਾਈ ਕਹਿੰਦੇ ਇਹਨੂੰ ਸਾਰੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਲਓ ਵੀ ਆਪਣੀ ਟੀਮ ਰੈਡੀ ਆ, ਸੋ ਦੇਖਦੇ ਆਂ ਕੀ ਬਣਦਾ। ਲਓ ਵੀ ਆਪਣੀ ਬੈਟਿੰਗ ਚੱਲੀ ਜਾਂਦੀ ਆ, ਦੇਖਦੇ ਆਂ ਜੀ ਕਿੰਨੇ ਰਨ ਬਣਦੇ ਆ, ਉਹਦੇ ਬਾਅਦ ਦੱਸਦੇ ਆਂ ਵੀ ਰਿਜ਼ਲਟ ਕੀ ਆ। ਲਓ ਜੀ, ਕੈਚ ਹੋ ਗਿਆ ਇੱਕ। ਲਓ ਜੀ, ਅੱਜ ਬੈਡ ਲੱਕ ਰਿਹਾ ਆਪਣਾ, ਆਪਾਂ ਪਹਿਲਾ ਮੈਚ ਹਾਰ ਚੁੱਕੇ ਆ। ਆਪਣੇ ਸੀਗੇ ਬਈ 4 ਓਵਰ 27 ਰਨ ਤੇ ਉਹਨਾਂ ਨੇ ਚੌਥੇ ਓਵਰ ਦੀ ਦੂਜੀ ਬਾਲ ਤੇ ਮੈਚ ਫਿਨਿਸ਼ ਕਰਤਾ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ ਜੀ ਘਰ ਵੱਲ। ਚਲੋ, ਅਗਲੀ ਵਾਰ ਆਪਾਂ ਹੋਰ ਬੈਸਟ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ।
ਇਹ ਉਹ ਟੀਮ ਐ ਕਿਹੜੀ ਆਈ ਤੇ ਗਈ।
ਬਸ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ। ਹੁਣ ਆਪਾਂ ਪੀਂਦੇ ਹਾਂ ਜੂਸ, ਤੇ ਜੂਸ ਪੀ ਕੇ ਵੀ ਗਰਮੀ ਬਹੁਤ ਆ ਅੱਜ, ਜੂਸ ਪੀ ਕੇ ਜਾਵਾਂਗੇ ਜੀ ਘਰ ਵੱਲ। ਚਲੋ ਕੋਈ ਗੱਲ ਨਹੀਂ ਜੀ, ਅੱਜ ਬੈਡ ਲੱਕ ਰਿਹਾ ਤਾਂ ਕੱਲ੍ਹ ਨੂੰ ਆਪਾਂ ਨਵੇਂ ਗਰਾਊਂਡ 'ਚ ਮਿਲਾਂਗੇ, ਕਿਤੇ ਹੋਰ ਐਂਟਰੀ ਭਰਾਂਗੇ। ਤੇ ਵੈਸੇ ਆਪਣੀ ਟੀਮ ਐਡਾ ਅੱਜ ਵੈਸੇ ਮਾੜਾ ਪ੍ਰਦਰਸ਼ਨ ਨਹੀਂ ਸੀਗਾ, ਬਹੁਤ ਵਧੀਆ ਸੀਗਾ। ਲਓ ਜੀ, ਅਸ ਵੇਟ ਕਰਦਾ ਗਾ ਜੂਸ ਦੀ, ਕਦੋਂ ਬਣਾਊਗਾ। ਲਓ ਜੀ, ਅੱਜ ਦਾ ਵਲੌਗ ਆਪਾਂ ਜੂਸ ਪੀ ਕੇ ਇੱਥੇ ਹੀ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ 'ਚ। ਧੰਨਵਾਦ ਜੀ ਸਾਰਿਆਂ ਦਾ।